ਬਹੁਤ ਸਾਰੇ ਉਸ ਵੇਲੇ ਨੌਜਵਾਨ ਜਜ਼ਬਾਤੀ ਹੋ ਕੇ ਤੇ ਨਾਅਰੇ ਮਾਰਦੇ ਨੇ, ਕਿਸੇ ਨੇ ਉਸ ਵੇਲੇ ਖਾਲਿਸਤਾਨ ਦਾ ਝੰਡਾ ਵੀ ਚੜ੍ਹਾ ਦਿੱਤਾ। ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ, ਫਿਰ ਉਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹੁਣ ਜੇਲ੍ਹ ਦਾ ਮਾਹੌਲ ਜਿਹੜਾ ਬੜਾ ਇੱਕ ਧਾਰਮਿਕ ਜਿਹਾ ਸੀਗਾ। ਮੈਂ ਉੱਥੋਂ ਰਿਹਾ ਹੋ ਕੇ ਆਇਆ, ਮੈਂ ਸਰਵਿਸ ਵੀ ਕਰ ਰਿਹਾ ਸੀ ਗੌਰਮੈਂਟ ਦੀ, ਮੈਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਪਰ ਚਲੋ ਮੈਂ ਬਹਾਲ ਹੋ ਗਿਆ ਫਿਰ ਦੁਬਾਰਾ।
1984 ਵੇਲੇ ਦੀ ਗੱਲ ਤੁਸੀਂ ਕੀਤੀ ਆ ਕਿ ਉਸ ਵੇਲੇ ਤੁਹਾਨੂੰ ਵੀ ਮਾਰ ਪਈ, ਤੁਸੀਂ ਜੇਲ੍ਹ ਵੀ ਕੱਟੀ।
ਜੀ ਜੀ। ਉਸ ਵੇਲੇ ਸਰਕਾਰ ਦਾ ਡੰਗ ਤੇਜ਼ ਸੀ, ਜਿਹੜਾ ਨੌਜਵਾਨ ਕੋਈ ਦਿਸਦਾ ਸੀ, ਜਿਹਨੇ ਕੋਈ ਖੱਟੀ ਦਸਤਾਰ ਬੰਨ੍ਹੀ ਹੁੰਦੀ ਸੀਗੀ ਜਾਂ ਸਾਬਤ ਸੂਰਤ ਦਿਖਦਾ ਸੀਗਾ, ਉਹਦੇ ਵਾਸਤੇ ਫਿਰ ਫੜੋ ਫੜਾਈ ਜ਼ਿਆਦਾ ਸੀ। ਅਸੀਂ ਵੀ ਉਹਦਾ ਸ਼ਿਕਾਰ ਹੋ ਗਏ। ਉਹਨਾਂ ਨੇ ਇੱਕ ਗੱਲ ਕੀਤੀ ਕਿ ਸਾਡਾ ਬੱਚਾ ਇੰਜੀਨੀਅਰ ਬਣ ਜਾਏਗਾ, ਡਾਕਟਰ ਬਣ ਜਾਏਗਾ, ਫਿਰ क्या होगा? अगर उसे इस्लाम की स्टडी नहीं की, इस्लाम के बारे में नहीं पता, तो बिल्कुल फजूल है हमारे लिए।
ਆਪਣੇ ਧਰਮ ਦੇ ਪੱਕੇ ਆ ਉਹ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਉਹਨਾਂ 'ਚ ਦੇਖੀ।
ਧਰਮ ਦਾ ਘਾਣ ਮੋਬਾਈਲ ਨੇ ਕਿਸ ਕਦਰ ਤੱਕ ਕੀਤਾ?
ਬਹੁਤ ਜ਼ਿਆਦਾ ਪੋਲੂਸ਼ਨ ਦਾ ਰੌਲਾ ਪੈ ਰਿਹਾ ਔਰ ਸੱਚੀ ਗੱਲ ਵੀ ਹੈ।
ਇੱਕ ਬੰਨੇ ਸਾਡੇ ਘਰ ਦੇ ਵਿੱਚ ਇੱਕ ਜੀ ਰੋਟੀ ਤੋਂ ਭੁੱਖਾ ਹੋਵੇ ਤੇ ਆਪਾਂ ਆਖੀਏ ਕਿ ਆਪਾਂ ਫੁੱਲ ਲਾ ਲਈਏ, ਕਿ ਇਹ ਚੰਗੀ ਗੱਲ?
ਕਿ ਲੰਗਰ ਠੀਕ ਹੈ, ਲੱਗ ਜਾਂਦੇ ਨੇ, ਤੇ ਇਲਾਜ ਵਾਲਾ ਪਾਸਾ ਸਾਡਾ ਅਜੇ ਤੱਕ ਬਹੁਤ ਕਮਜ਼ੋਰ ਹੈ, ਬਹੁਤ ਬਹੁਤ ਢਿੱਲਾ।
ਢਿੱਲਾ, ਬਹੁਤ ਢਿੱਲਾ।
ਵੀ ਅੱਜ ਧਰਮ ਕਨਵਰਟ ਹੋ ਰਹੇ ਨੇ, ਲਾਲਚ ਵਾਸਤੇ ਹੋ ਰਹੇ ਨੇ।
ਹੂੰ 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 ਬਿਲਕੁਲ ਬਿਲਕੁਲ।
ਜੇ ਤੁਸੀਂ ਕਹੋ ਕਿ ਉੱਥੋਂ ਉਹਨਾਂ ਦੀ ਫਿਲਾਸਫੀ ਲੈ ਕੇ ਕੋਈ ਧਰਮ ਕਨਵਰਟ ਹੋ ਰਿਹਾ, ਕੋਈ ਐਸਾ ਮੈਨੂੰ ਕੋਈ ਦਿਖਾਈ ਨਹੀਂ ਦਿੱਤਾ। ਈਸਾਈ ਮਤ ਵਾਲਿਆਂ ਦਾ ਇੱਥੇ ਪ੍ਰਚਾਰਕ ਸੀ, ਉਹਨਾਂ ਦਾ ਪਾਸਟਰ ਸੀਗਾ, ਉਹਦੀ ਮਾਤਾ ਜਿਹੜੀ ਬਿਮਾਰ ਪੈ ਗਈ, ਉਹਦਾ ਸਾਹ ਨਾ ਨਿਕਲੇ ਵਿਚਾਰੀ, ਇੱਧਰ ਕਰੇ ਕਿ ਨਾ ਮਰੇ ਤੇ ਨਾ
ਜੀ। ਹੂੰ ਹੂੰ
ਠੀਕ ਹੋਵੇ। ਉਹ ਫਿਰ ਅਖੀਰ ਤੇ ਆ ਕੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ।
ਅੱਛਾ, ਪਾਸਟਰ ਨੇ ਕਰਾਇਆ?
ਯੈਸ। ਬਾਕੀ ਕਿਵੇਂ ਸਾਡਾ ਦਿਮਾਗ ਜਿਹੜਾ ਨਾ, ਜਿਹੜਾ ਬੰਦੇ ਦਾ ਦਿਮਾਗ ਹੈ ਨਾ, ਅਗਰ ਇਹਦੇ ਵਿੱਚ will power ਹੈ ਨਾ, ਜੇ will power ਹੈ ਤੇ ਠੀਕ ਵੀ ਹੋ ਸਕਦੇ ਆ, ਇਹ ਨਹੀਂ।